ਜਿਹੜਾ ਹੈਗਾ ਆਪਣਾ ਪਾਰਟੀ ਰਜਿਸਟ੍ਰੇਸ਼ਨ ਕਰਾ ਰਹੇ ਹਾਂ। ਪਾਰਟੀ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਅਸੀਂ ਚੋਣ ਨਿਸ਼ਾਨ ਪ੍ਰਾਪਤ ਕਰਾਂਗੇ ਤੇ ਫਿਰ ਅਸੀਂ ਇਹਨਾਂ ਦੇ ਉੱਤੇ ਵੀ ਕਲੇਮ ਪਾਵਾਂਗੇ।
ਪਾਰਟੀ ਦਾ ਕੀ ਨਾਮ ਰੱਖ ਰਹੇ ਹੋ? ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੀ ਚੱਲੇਗਾ ਨਾਮ?
ਉਹ ਅਸੀਂ ਦੇਖੋ ਤਿੰਨ ਨਾਮ ਦੇਣੇ ਹੁੰਦੇ ਆ, ਉਹ ਸਾਡੀ ਲੀਡਰਸ਼ਿਪ ਨੇ ਜਿਹੜਾ ਵਿਚਾਰ ਕਰਕੇ ਤਿੰਨ ਨਾਮ ਜਿਹੜੇ ਆ ਉਹ ਭੇਜ ਦਿੱਤੇ ਆ, ਜਿਹੜਾ ਵੀ ਪ੍ਰਵਾਨ ਹੋਊਗਾ ਠੀਕ ਹੈ,
ਕਿਹੜੇ ਕਿਹੜੇ ਨਾਮ ਭੇਜੇ ਤੁਸੀਂ, ਕਿਹੜੇ ਕਿਹੜੇ ਨਾਮਾਂ ਨੂੰ?
ਉਹ ਆਉਣ ਵਾਲੇ ਸਮੇਂ ਦੱਸਦਾ।
ਇਲੈਕਸ਼ਨ ਕਮਿਸ਼ਨ ਕੋਲ ਜਾਣੇ, ਹਾਲੇ ਦੱਸ ਨਹੀਂ ਸਕਦੇ।
ਹਾਂਜੀ, ਇਲੈਕਸ਼ਨ ਕਮਿਸ਼ਨ ਕੋਲੇ ਜਾਣੇ, ਜੇ
ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗੇ।
ਟਾਈਮ ਦੱਸੇ ਆ।
ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਬੁਲਾਇਆ ਜਾਂਦਾ, ਜਦੋਂ ਜ਼ਰੂਰਤ ਹੋਈ ਤਾਂ ਬੁਲਾਵਾਂਗੇ।
ਤੁਸੀਂ ਇਹ ਦੱਸਿਆ ਵੀ ਅੱਗੇ ਦੋ ਕਾਰਨ ਸੀ, ਇੱਕ ਹੜ੍ਹਾਂ ਦਾ ਤੇ ਇੱਕ ਇਲੈਕਸ਼ਨਾਂ ਦਾ, ਇਸ ਕਰਕੇ ਉਹ ਆਪਾਂ ਨਹੀਂ ਕਰ ਸਕਦੇ।
ਹਾਂਜੀ, ਹੁਣ ਜਦੋਂ ਪਾਰਟੀ ਦੀ ਲੀਡਰਸ਼ਿਪ ਮਹਿਸੂਸ ਕਰੂਗੀ ਕਿ ਇਜਲਾਸ ਬੁਲਾ ਕੇ ਡੈਲੀਗੇਟਸ ਨੂੰ ਐਕਟਿਵ ਕਰਨਾ ਚਾਹੀਦਾ ਤੇ ਜ਼ਰੂਰ ਬੁਲਾਵਾਂਗੇ। ਅਸੀਂ ਕਾਫੀ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਗ੍ਰੰਥੀ ਸਿੰਘਾਂ ਨੂੰ, ਅਸੀਂ ਪੰਜ ਪੰਜ ਹਜ਼ਾਰ ਦੇ ਹਿਸਾਬ ਨਾਲ ਛੇ ਮਹੀਨੇ ਦੇ ਕਾਫੀ ਪੈਸੇ ਦੇ ਚੁੱਕੇ ਹਾਂ।
ਕੋਈ ਹੁਣ ਤੱਕ ਦਾ ਅੰਕੜਾ ਹੈਗਾ ਕਿ ਓਵਰਆਲ ਅੰਦਾਜ਼ਾ ਜਾਂ ਹੋਊ ਕਿ ਚਾਰ ਪੰਜ ਕਰੋੜ, ਦਸ ਕਰੋੜ?
ਨਹੀਂ, ਅੰਕੜੇ ਤਾਂ ਨਹੀਂ ਹੈ ਸਾਡੇ ਕੋਲੇ, ਅੰਕੜੇ ਤਾਂ ਨਹੀਂ ਹੈ, ਲੇਕਿਨ ਕਾਫੀ ਪੈਸੇ ਅਸੀਂ ਦੇ ਚੁੱਕੇ ਹਾਂ। ਉਹ ਇੰਨੇ ਤਾਂ ਨਹੀਂ ਗੇ, ਸੰਗਰੂਰ ਜ਼ਿਆਦਾ, ਸੰਗਰੂਰ ਪਟਿਆਲਾ ਦੇ ਵਿੱਚ ਜ਼ਿਆਦਾ ਨੇ।
ਤੁਹਾਨੂੰ ਇੰਨਾ ਇਹੀ ਦੱਸ ਸਕਦੇ ਹਾਂ ਜੀ।
ਪਟਿਆਲਾ ਸਾਰੇ
ਜਿਹੜੇ ਆਜ਼ਾਦ ਖੜੇ ਜੀ, ਆਜ਼ਾਦ।
ਸਾਰੀ
ਆਜ਼ਾਦ ਆਜ਼ਾਦ ਹੀ ਜਿੱਤੇ ਨੇ
ਆਜ਼ਾਦ ਤੌਰ ਤੇ ਸਾਰੇ ਹੋਏ,
ਇੱਕ ਸੌ ਸੰਤਾਲੀ ਦੇ ਕਰੀਬ ਪੰਜਾਬ ਭਰ ਚ ਅ, ਆਜ਼ਾਦ ਉਮੀਦਵਾਰ ਜਿੱਤੇ ਨੇ,
ਜਿਹੜੇ ਆਜ਼ਾਦ ਜਿੱਤੇ ਨੇ ਸਾਰੀ ਸਪੋਰਟ।
ਸਾਰੇ ਹੀ।
ਸਾਰੇ ਆਜ਼ਾਦ।
ਪ੍ਰਧਾਨ ਜੀ, ਤੁਹਾਡੇ ਤੱਕ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਤਾਂ ਡੈਮੋਕ੍ਰੈਟਿਕ ਸਿਸਟਮ ਜਿਹੜਾ ਪਾਰਟੀ ਦੇ ਅੰਦਰ ਉਹੀ ਲਾਗੂ ਕਰ ਰਹੇ।
ਤੁਹਾਡੇ ਤੱਕ ਉਹ ਚਿੱਠੀ ਪੁੱਜੀ ਹੈ ਜਾਂ ਅਹ, ਕੋਈ ਉਸ ਤੇ ਕੋਈ ਐਕਸ਼ਨ ਵਗੈਰਾ ਕੋਈ?
ਨਹੀਂ, ਮੇਰੇ ਤੱਕ ਨਹੀਂ ਪੁੱਜੀ ਜੀ, ਮੇਰੇ ਕੋਲ ਚਿੱਠੀ ਨਹੀਂ ਆਈ ਉਹ ਜੀ, ਮੇਰੇ ਕੋਲ ਚਿੱਠੀ ਨਹੀਂ ਹੈ ਜੀ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੰਪਲੀਟ ਕੋਈ ਆਈ।
ਠੀਕ ਹੈ ਜੀ।
ਇੱਕ ਅਕਾਲੀ ਦਲ ਕਹਿ ਰਿਹਾ, ਉਹ ਆਪਣੇ ਆਪ ਨੂੰ ਡਾਇਨਾਸੌਰ ਕਹਿ ਰਹੇ ਨੇ ਕਿ ਡਾਇਨਾਸੌਰ ਨਾਮ ਹੈ।
ਮੈਨੂੰ ਲੱਗਦਾ ਜੀ ਉਹ ਭਗੌੜੇ ਦਲ ਨੂੰ ਨਾ ਚੋਣ ਨਿਸ਼ਾਨ ਤੱਕੜੀ ਦੀ ਬਜਾਏ ਡਾਇਨਾਸੌਰ ਹੀ ਆਪਣਾ ਚੋਣ ਨਿਸ਼ਾਨ ਰੱਖ ਲੈਣਾ ਚਾਹੀਦਾ, ਨਾਲੇ ਪਤਾ ਲੱਗ ਜਾਊਗਾ ਵੀ ਡਾਇਨਾਸੌਰ ਤੇ ਕਿੰਨੀਆਂ ਕੁ ਮੋਹਰਾਂ ਲੱਗਦੀਆਂ।